ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਹਾਂਜੀ ਸਰ, ਅੱਜ ਜਿਹੜਾ ਆਮ ਪਾਰਟੀ ਵੱਲੋਂ ਵੀ ਜਿਹੜੇ ਕਾਗਜ਼ ਭਰੇ ਜਾਣੇ ਆ, ਤੇ ਕਿੱਦਾਂ ਦੇਖਦੇ ਇਸ ਚੀਜ਼ ਨੂੰ?
ਤੇ ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ, ਤੁਹਾਡੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਬੜਾ ਖੁਸ਼ੀ ਵਾਲਾ ਸਮਾਂ, ਉਤਸ਼ਾਹ ਵਾਲਾ ਸਮਾਂ ਕਿ ਸਾਡੇ ਹਰਮਨ ਪਿਆਰੇ ਬੜੇ ਸਤਿਕਾਰਿਤ ਲੀਡਰ ਸਾਹਿਬਾਨ, ਸਾਡੇ ਜਿਹੜੇ ਕੈਂਡੀਡੇਟ ਸਾਹਿਬਾਨ ਨੇ, ਡਾਕਟਰ ਰਾਜਕੁਮਾਰ ਚੱਬੇਵਾਲ ਜੀ ਇੱਥੋਂ ਹਲਕਾ ਹੁਸ਼ਿਆਰਪੁਰ ਲੋਕ ਸਭਾ ਤੋਂ, ਉਹ ਆਪਣਾ ਨੋਮੀਨੇਸ਼ਨ ਅੱਜ ਕਰਨ ਜਾ ਰਹੇ ਆ। ਤੇ ਪੂਰਾ ਹੁਸ਼ਿਆਰਪੁਰ ਜ਼ਿਲ੍ਹਾ ਇਕੱਠਾ ਹੋਇਆ, ਲੋਕ ਸਭਾ ਇਕੱਠੀ ਹੋਈ ਆ, ਸਾਰੇ MLA, ਸਾਰੀ ਸੰਗਤ ਤੇ ਲੋਕਾਂ 'ਚ ਬੜਾ ਉਤਸ਼ਾਹ ਆ, ਲੋਕ ਬੜੇ ਖੁਸ਼ ਨੇ। ਮੈਂ ਤਾਂ ਇਹੀ ਕਹੂੰਗਾ ਕਿ ਮੁੱਖ ਦੀ ਗੱਲ ਇਹੀ ਹੈ ਕਿ ਜਿੱਤ ਯਕੀਨੀ ਹੈ, ਬਸ ਐਲਾਨ ਹੋਣਾ ਬਾਕੀ ਹੈ ਜੀ।
ਡਾਕਟਰ ਸਾਹਿਬ, ਬਾਕੀ ਪਾਰਟੀਆਂ ਵੀ ਅਲੱਗ-ਅਲੱਗ ਮੁੱਦਿਆਂ ਤੇ ਸਰਕਾਰਾਂ ਬਣਾਉਂਦੀਆਂ ਰਹੀਆਂ ਤੇ ਬਣਾਉਂਦੀਆਂ ਵੀ ਆਈਆਂ, ਤੇ ਆਮ ਪਾਰਟੀ ਸਭ ਤੋਂ ਦੇਖਿਆ ਜਾਵੇ ਤਾਂ ਨਵੀਂ ਪਾਰਟੀ ਹੈ, ਇੱਕ ਘੱਟ ਉਮਰ ਵਾਲੀ ਪਾਰਟੀ ਨੂੰ ਆਪਾਂ ਕਿਹਾ ਜਾ ਸਕਦਾ ਹੈ। ਤੇ ਕਿੱਦਾਂ ਦੇਖਦੇ ਤੁਸੀਂ, ਕਿਹਨਾਂ ਮੁੱਦਿਆਂ ਦੇ ਉੱਤੇ ਜਿਹੜੀ ਆਮ ਪਾਰਟੀ ਚੋਣ ਜਿਹੜੀ ਲੜ ਰਹੀ ਹੈ, ਕਿਉਂਕਿ ਪੁਰਾਣੀਆਂ ਪਾਰਟੀਆਂ ਤੇ ਵੱਡੀਆਂ ਪਾਰਟੀਆਂ ਨੇ?
ਤਕਰੀਬਨ 70-75 ਸਾਲ ਹੋ ਗਏ ਸਾਡੇ ਆਜ਼ਾਦ ਹੋਇਆਂ ਨੂੰ, ਜਿਹਦੇ ਉੱਤੇ ਚਾਹੇ ਦੇਸ਼ ਦੀ ਗੱਲ ਕਰ ਲਈਏ, ਚਾਹੇ ਪੰਜਾਬ ਦੀ ਗੱਲ ਕਰ ਲਈਏ, ਵੱਖ-ਵੱਖ ਪਾਰਟੀ ਨੇ ਆਪਣੇ ਆਪਣੇ ਸਮੇਂ ਮੁਤਾਬਕ ਰਾਜ ਕੀਤਾ। ਪਰ ਜਿਹੜਾ ਅਸੀਂ ਲੋਕਾਂ 'ਚ ਪੂਰੇ ਪੰਜਾਬ ਵਿੱਚ, ਪੂਰੇ ਦੇਸ਼ ਵਿੱਚ ਸਾਡੇ ਜਿਹੜੇ ਐਮਪੀ ਸਾਹਿਬਾਨ ਕੈਂਡੀਡੇਟ ਹੈਗੇ ਨੇ, ਲੋਕਾਂ 'ਚ ਵਿਚਰ ਰਹੇ ਨੇ, ਉਹਨਾਂ ਦਾ ਮੁੱਦਾ ਇਹੀ ਹੈ ਕੰਮ ਦੀ ਰਾਜਨੀਤੀ। ਬਸ ਕੰਮ ਦੀ ਰਾਜਨੀਤੀ ਆਪਾਂ ਚੱਲ ਰਹੇ ਹਾਂ। ਦਿੱਲੀ 'ਚ ਵੀ ਤਕਰੀਬਨ ਤਿੰਨ ਤਿੰਨ ਵਾਰੀ ਸਾਡੀ ਸਰਕਾਰ ਬਣ ਚੁੱਕੀ ਆ, ਪੰਜਾਬ 'ਚ ਵੀ 2, 2.25 ਸਾਲ ਹੋ ਚੱਲੇ ਨੇ। ਮੈਂ ਇਹੀ ਕਹੂੰਗਾ ਕਿ ਇਹ ਅਜੂਬਾ ਸਰਕਾਰ ਆ, ਅਨੋਖੀ ਸਰਕਾਰ ਆ, ਜਿਹਨੇ ਆਂਦੇ ਹੀ ਪਹਿਲੇ ਦਿਨ ਤੋਂ ਪਹਿਲੇ ਮਹੀਨੇ 'ਚ ਹੀ ਕੰਮ ਕਰਨਾ ਸ਼ੁਰੂ ਕਰਤਾ ਤੇ ਆਪਣੇ ਵਾਅਦੇ ਕਰਨੇ ਪੂਰੇ ਕਰਨੇ ਸ਼ੁਰੂ ਕਰਤੇ। ਕੰਮ ਦੇ ਆਧਾਰ ਤੇ ਅਸੀਂ ਵੋਟਾਂ ਮੰਗ ਰਹੇ ਜੀ ਆਪਾਂ।
ਪਾਰਟੀ ਕਨਵੀਨਰ ਜਿਹੜੇ ਬਿਲਕੁਲ ਜੇਲ੍ਹ ਵਿੱਚ ਨੇ ਇਸ ਟਾਈਮ, ਬਿਲਕੁਲ ਚੋਣਾਂ ਦੇ ਲਾਗੇ ਆ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਣਾ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਮੈਂ ਸਮਝਦਾ ਕਿ ਜੇ ਮੋਦੀ ਕਿਸੇ ਕੋਲੋਂ ਡਰਦਾ, ਉਹ ਆਮ ਆਦਮੀ ਪਾਰਟੀ ਕੋਲੋਂ ਡਰਦਾ। ਜੇ ਮੋਦੀ ਡਰਦਾ, ਉਹ ਅਰਵਿੰਦ ਕੇਜਰੀਵਾਲ ਕੋਲੋਂ ਡਰਦਾ। ਉਹਨਾਂ ਦੇ ਡਰ ਕਰਕੇ, ਭੈ ਕਰਕੇ ਉਹਨੂੰ ਅੰਦਰ ਡੱਕਿਆ ਹੋਇਆ। ਪਰ ਸਾਨੂੰ ਪੂਰਾ ਯਕੀਨ ਆ, ਲੋਕਾਂ 'ਚ ਪੂਰਾ ਉਤਸ਼ਾਹ ਆ। ਜਿੰਨੇ ਪਾਵਰਫੁਲ ਤਾਕਤਵਰ ਬਾਹਰ ਆ, ਓਨੇ ਡਬਲ ਪਾਵਰ, ਦੁੱਗਣੇ ਪਾਵਰਫੁਲ ਜੇਲ੍ਹ ਦੇ ਅੰਦਰ ਆ। ਸਾਨੂੰ ਉਮੀਦ ਆ ਮਾਨਨੀਯ ਸੁਪਰੀਮ ਕੋਰਟ ਕੋਲੋਂ, ਮੈਨੂੰ ਲੱਗਦਾ ਕਿ ਜਲਦ ਫੈਸਲਾ ਹੋ ਜਾਊਗਾ। ਸ਼ਾਇਦ ਅੱਜ ਹੀ ਉਹ ਉਹਨਾਂ ਨੂੰ ਕੰਪੇਨ ਲਈ ਬੇਲ ਤੇ ਰਿਹਾ ਕਰ ਦੇਣਗੇ ਜੀ।
ਜੇਲ੍ਹ ਦਾ ਵੋਟ ਜਵਾਬ ਜਿਹੜਾ ਆ ਵੋਟ ਨਾਲ, ਜੇਲ੍ਹ ਦਾ ਜਵਾਬ ਵੋਟ ਨਾਲ ਜਿਹੜੀ ਕੈਂਪੇਨ ਚਲਾਈ ਹੋਈ ਆ, ਇਹ ਕਿੱਦਾਂ ਇਹਨਾਂ ਨੂੰ ਹੁੰਗਾਰਾ ਮਿਲ ਰਿਹਾ?
ਜੀ, ਬਿਲਕੁਲ ਜੀ। ਜੀ ਜੀ ਬਿਲਕੁਲ, ਮੈਂ ਕਿਹਾ ਤੁਸੀਂ ਰਿਜ਼ਲਟ ਦੇਖਿਓ। ਰਿਜ਼ਲਟ ਜੋ ਮਾਨ ਸਾਹਿਬ ਦਾ ਨਾਰਾ 13-0 ਦਾ, ਅਸੀਂ ਉਹਨੂੰ ਪੂਰਾ ਕਰਾਂਗੇ। ਪੂਰੀ ਜਨਤਾ ਪੰਜਾਬ ਦੀ ਉਹ ਪੂਰੀ ਤਿਆਰ ਆ ਮੋਦੀ ਨੂੰ ਇੱਕ ਸੁਨੇਹਾ ਲਾਉਣ ਲਈ, ਇੱਕ ਉਹਨੂੰ ਸਬਕ ਸਿਖਾਉਣ ਲਈ ਜੀ।
ਠੀਕ ਹੈ।